ਵਾਹਿਗੁਰੂ ਸਾਹਿਬ ਜੀਓ। ਉਠ ਫਰੀਦਾ ਉਜੂ ਸਾਜ ਸੁਵੈ ਨਿਵਾਜ ਗੁਜ਼ਾਰ। ਜੋ ਸਿਰ ਸਾਈ ਨਾ ਨਿਵੈ ਸੋ ਸਿਰ ਕਪ ਉਤਾਰ। ਬੇਨਿਵਾਜਾ ਕੁੱਤਿਆ ਇਹ ਨਾ ਭਲੀ ਰੀਤ। ਕਬਹੀ ਚੱਲ ਨਾ ਆਇਆ ਪੰਜੇ ਵਖਤ ਮਸੀਤ। ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉ ਚਕੋਰ ਦੀ।
ਚੰਦ ਤੇ ਚਕੋਰ ਦੀ ਐਸੀ ਪ੍ਰੀਤੀ ਕਰ ਲੈ ਜੈਸੀ ਜੈਸੇ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਜੈਸੀ ਚੰਦ ਤੇ ਚਕੋਰ ਦੀ।
ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉ ਚਕੋਰ ਦੀ। ਸਾਰੇ ਭਾਈ
ਕਰ ਲੈ ਮਨਾ ਜੈਸੀ ਚੰਦ, ਐਸੀ ਪ੍ਰੀਤੀ ਕਰ ਲੈ ਮਨਾ ਜੈਸੇ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਮਨਾ ਜੈਸੇ ਚੰਦ ਤੇ ਚਕੋਰ ਦੀ।
ਚੰਦ ਜਿਉ ਚਕੋਰ ਦੀ, ਚੰਦ ਜਿਉ ਚਕੋਰ ਦੀ, ਚੰਦ ਜਿਉ ਚਕੋਰ ਦੀ, ਚੰਦ ਜਿਉ ਚਕੋਰ ਦੀ।
ਚੰਦ ਤੇ ਚਕੋਰ ਦੀ, ਚੰਦ ਤੋਂ ਚਕੋਰ ਦੀ, ਚੰਦ ਤੋਂ ਚਕੋਰ ਦੀ, ਚੰਦ ਤੋਂ ਚਕੋਰ।
ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉਂ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉਂ ਚਕੋਰ ਦੀ।
ਚੰਦ ਤੇ ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਤੇ ਚਕੋਰ ਦੀ।
ਚੰਦ ਚਕੋਰ ਪ੍ਰੀਤ ਹੈ, ਚੰਦ ਚਕੋਰ ਪ੍ਰੀਤ, ਹਾਂਜੀ
ਚੰਦ ਚਕੋਰ ਪ੍ਰੀਤ ਹੈ, ਚੰਦ ਚਕੋਰ ਪ੍ਰੀਤ ਹੈ।
ਚੰਦ ਚਕੋਰ ਪ੍ਰੀਤ ਹੈ, ਲਾਏ
ਤਾਰ ਨਿਹਾਲੇ,
ਚੱਕ ਵੀ ਸੂਰਜ ਹੇਤ ਹੈ। ਬਾਬਾ ਚੱਕ ਵੀ ਸੂਰਜ ਹੇਤ ਹੈ, ਹੋਣ ਸੁਖਾਲੇ,
ਮਿਲ ਨੇਹੋ
ਕਮਲ ਜਲ ਜਾਣੀਐ, ਨੇਹੋ ਕਮਲ ਜਲ ਜਾਣੀਐ, ਖਿੜ ਮੁਖ ਵਿਖਾਲੇ,
ਮੋਰ
ਪਪੀਏ ਬੋਲਦੇ। ਬਾਬਾ ਮੋਰ ਬਬੀਏ ਬੋਲਦੇ, ਦੇਖ ਬੱਦਲ ਕਾਲੇ, ਨਾਰ ਪਤਾਰ ਪਿਆਰ ਹੈ। ਬਾਬਾ ਨਾਰ ਪਤਾਰ ਪਿਆਰ ਹੈ, ਮਾਂ ਪੁੱਤਰ ਸਮਾਲੇ, ਪੀਰ ਮੁਰੀਦਾਂ ਪਿਰਹਣੀ।
ਪੀਰ
ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨਾਇਕ ਨਾਨ। ਅੰਮ੍ਰਿਤ ਵੇਲੇ ਤੋਂ ਆਸਾ ਪੂਰੀਆਂ ਕਰਨ ਵਾਲੀ ਆਸਾ ਜੀ ਦੀ ਵਾਰ ਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਵੱਲੋਂ ਬਖਸ਼ੀ ਹੋਈ ਪਵਿੱਤਰ ਧਰਤੀ, ਸੰਤ ਗਿਆਨੀ ਦਲੀਪ ਸਿੰਘ ਜੀ ਜਿਨ੍ਹਾਂ ਨੇ ਤਕਰੀਬਨ ਤਕਰੀਬਨ 1927 ਦੇ ਵਿੱਚ ਇਸ ਮਾਤ ਲੋਕ ਦੇ ਵਿੱਚ ਆਉਣਾ, ਸੱਤ ਸੱਤ ਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵਰਤਿਆ। ਇਸ ਸਥਾਨ ਦੀ ਬੜੇ ਲੰਮੇ ਅਰਸੇ ਤੋਂ ਉਸ ਤਤਵੇਤੇ ਮਹਾਂਪੁਰਸ਼ ਨੇ ਇੱਕ ਲੱਕ ਨੂੰ ਕਮਰ ਕਸਾ ਲਾ ਕੇ ਮੋਹਨ ਤੇਰੇ ਉੱਚੇ ਮੰਦਰ, ਅਤ ਉੱਚਾ ਤਾਂ ਕਾ ਦਰਬਾਰਾ, ਸਤਿਗੁਰਾਂ ਦੇ ਸੋਹਣੇ ਮੰਦਰ ਬਣਾਉਣੇ ਮੌਜੂਦਾ ਮਹਾਂਪੁਰਸ਼ ਸ੍ਰੀ ਮਨ ਸੰਤ ਬਾਬਾ ਸੁਖਦੇਵ ਸਿੰਘ ਜੀ ਸਿਧਾਣਾ ਸਾਹਿਬ ਇਸ ਵਕਤ ਸੇਵਾ ਨਿਭਾ ਰਹੇ ਨੇ। ਬੜਾ ਨਿੱਘਾ ਸੁਭਾਅ ਹੈ ਮਹਾਂਪੁਰਸ਼ਾਂ ਦਾ। ਅੱਜ ਦੇ ਹਾਲਾਤ, ਅੱਜ ਦਾ ਸਮਾਂ, ਅੱਗੇ ਸਾਡੇ ਨਗਰਾਂ ਦੇ ਵਿੱਚ ਤਕਰੀਬਨ ਤੇ ਤਕਰੀਬਨ 10-15 ਸਾਲ ਜਦੋਂ ਅਸੀਂ ਪਿੱਛੇ ਝਾਤੀ ਮਾਰਦੇ ਹਾਂ, ਸਾਡੇ ਸਾਰੇ ਨਗਰਾਂ ਦੇ ਵਿੱਚ ਆਸਾ ਪੂਰੀਆਂ ਕਰਨ ਵਾਲੀ ਆਸਾ ਜੀ ਦੀ ਵਾਰ ਦੇ ਇਸੇ ਤਰ੍ਹਾਂ ਹੀ ਕੀਰਤਨ ਹੁੰਦੇ ਸੀ। ਇੱਕ ਚੇਟਕ ਹੁੰਦੀ ਸੀ ਬਚਪਨ ਦੇ ਬੱਚਿਆਂ ਨੂੰ, ਨੌਜਵਾਨ ਲੜਕੀਆਂ ਵੀ ਅੰਮ੍ਰਿਤ ਵੇਲੇ ਆਸਾ ਪੂਰੀਆਂ ਕਰਨ ਵਾਲੀ ਆਸਾ ਜੀ ਦੀ ਵਾਰ ਦੇ ਕੀਰਤਨ ਦੇ ਵਿੱਚ ਸਾਰੇ ਸੁਭਾਇਮਾਨ ਹੁੰਦੇ ਸੀ ਨਗਰ ਦੇ ਵਿੱਚ। ਪਰ ਹਾਲਾਤ ਐਸੇ ਬਣਾ ਦਿੱਤੇ ਅੱਜ ਦੇ ਪ੍ਰਚਾਰਕਾਂ ਨੇ, ਕੀਰਤਨ ਦੀ ਕੋਈ ਲੋੜ ਹੀ ਨਹੀਂ।
ਜਿਹੜੇ ਚੁੰਝ ਮਾਰ ਗਿਆਨੀ, ਆਪੇ ਆਪ ਨਿਰੰਜਨ, ਕਿਸੇ ਕੋਲੋਂ ਪੜ੍ਹੇ ਨਹੀਂ, ਕਿਸੇ ਕੋਲੋਂ ਮਾਰ ਨਹੀਂ ਖਾਧੀ, ਕਿਸੇ ਟਕਸਾਲ 'ਚ ਨਹੀਂ ਪੜ੍ਹੇ, ਕਿਸੇ ਤਤਵੇਤੇ ਮਹਾਂਪੁਰਸ਼ ਦੀ ਸੰਗਤ ਨਹੀਂ ਕੀਤੀ। ਜੋੜਨ ਹਾਰੋ ਸੰਤ ਨਾਨਕ ਪਾਦਰ ਪੱਧਰੋ, ਜੋੜਦਾ ਕੇਵਲ ਤੇ ਕੇਵਲ ਮਹਾਂਪੁਰਸ਼ ਹੈ। ਮਾਫ ਕਰਨਾ, ਅੱਜ ਦੇ ਜਿਹੜੇ ਬਹੁਤੇ ਪ੍ਰਚਾਰਕ ਨੇ, ਕੀਰਤਨ ਦੀ ਡੈਫੀਨੇਸ਼ਨ ਹੈ ਜਿਹੜੀ, ਉਹਨੂੰ ਸਮਝ ਨਹੀਂ ਸਕੇ। ਧੰਨ ਧੰਨ ਸੰਤ ਬਾਬਾ ਅਤਰ ਸਿੰਘ ਮਹਾਰਾਜ 20ਵੀਂ ਸਦੀ ਦੇ ਅਵਤਾਰਾਂ ਨੇ ਇਹ ਕੀਰਤਨ ਵਰਤਾਇਆ। ਜਿਤਨੇ ਵੀ ਸਾਜੀ ਸਿੰਘ ਬੈਠੇ ਨੇ, ਸੰਗਤ ਬੈਠੀ ਹੈ, ਮਹਾਂਪੁਰਸ਼ ਬੈਠੇ ਹੈ ਮੇਰੇ ਨਾਲ, ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਮੌੜਾਂ ਵਾਲੇ, ਸੰਤ ਬਲਜਿੰਦਰ ਸਿੰਘ ਜੀ ਫੌਜੀ ਸਾਹਿਬ ਬੈਠੇ ਹੈ, ਜਿਹੜੇ ਮੋਢੇ ਦੇ ਨਾਲ ਮੋਢਾ ਲਾ ਕੇ ਜ਼ਿੰਦਗੀ ਦਾ ਸਾਥ ਨਿਭਾ ਰਹੇ ਹੈ। ਕੋਸ਼ਿਸ਼ ਕਰਿਆ ਕਰੋ, ਜਿਹੜੇ ਸੰਤ ਮਹਾਰਾਜ ਦੇ ਬਖਸ਼ੇ ਹੋਏ ਮਸਤੂਆਣਾ ਸਾਹਿਬ ਦੀ ਧਰਤੀ ਦੇ ਨਾਲ ਜੁੜੇ ਹੋਏ ਮਹਾਂਪੁਰਸ਼ਾਂ ਨੂੰ, ਉਹਨਾਂ ਵੱਲੋਂ ਕੀਰਤਨ ਹੋਵੇ ਤੇ ਸੱਚ ਦਾ ਉਪਦੇਸ਼, ਸੱਚ ਦਾ ਸੁਨੇਹਾ ਦਈਏ। ਸਾਡਾ ਪਹਿਲਾ ਧਰਮ ਬਣਦਾ, ਫਰਜ਼ ਬਣਦਾ ਸਿੱਧੀਆਂ ਧਾਰਨਾ ਦਾ ਕੀਰਤਨ, ਮਲਵਈ ਕੀਰਤਨ, ਬਖਸ਼ਿਆ ਹੋਇਆ ਮਹਾਂਪੁਰਸ਼ਾਂ ਦਾ ਕੀਰਤਨ। ਆਓ, ਦੋ ਛੱਕੇ ਰਹਿੰਦੇ ਆ, ਪਿਆਰ ਦੇ ਨਾਲ ਤਿੰਨੇ ਹਿੱਸਿਆਂ ਦੇ ਵਿੱਚ ਗੱਜ ਗੱਜ ਕੇ ਬੋਲੋ। ਹੋਰ ਸਾਰਿਆਂ ਦੁੱਖਾਂ ਦੀ ਦਾਰੂ ਨਿੰਦਕਾਂ ਦੀ ਕੋਈ ਨਾ ਬਣੇ। ਸਾਰਿਆਂ ਦੁੱਖਾਂ ਦੀ ਦਾਰੂ ਨਿੰਦਕਾਂ ਦੀ ਕੋਈ ਨਾ ਬਣੇ।
ਕਰੇ।
ਪਿਆਰੇ ਜੀ, ਨਿੰਦਕਾਂ ਦੀ ਕੋਈ ਨਾ ਬਣੇ। ਪਿਆਰੇ ਜੀ, ਨਿੰਦਕਾਂ ਦੀ ਕੋਈ ਨਾ ਬਣੇ।
ਪਿਆਰੇ ਜੀ ਨਿਤ ਕਰਨੀ ਕੋਈ ਨਾ ਕਰੇ। ਪਿਆਰੇ ਜੀ ਨਿਤ ਕਰਨੀ ਕੋਈ ਨਾ ਕਰੇ।
ਹੋਰ ਸਾਰਿਆਂ ਦੁੱਖਾਂ ਦੀ ਦਾਰੂ ਨਿੰਦਕਾਂ ਦੀ ਕੋਈ ਨਾ ਬਣੇ। ਹੋਰ ਸਾਰਿਆਂ ਦੁੱਖਾਂ ਦੀ ਦਾਰੂ ਨਿੰਦਕਾਂ ਦੀ ਕੋਈ ਨਾ ਬਣੇ।
ਸਾਰਿਆਂ ਦੁੱਖਾਂ ਦੀ ਦਾਰੂ ਨਿਤ ਕਰਨੀ ਕੋਈ ਨਾ ਕਰੇ। ਸਾਰਿਆਂ ਦੁੱਖਾਂ ਦੀ ਦਾਰੂ ਨਿਤ ਕਰਨੀ ਕੋਈ ਨਾ। ਸਾਰਿਆਂ ਦੁੱਖਾਂ ਦੀ ਦਾਰੂ ਨਿਤ ਕਰਨੀ ਕੋਈ ਨਾ ਕਰੇ।
ਵਾਹ।
ਸਾਰਿਆਂ ਦੁੱਖਾਂ ਦੀ ਦਾਰੂ ਨਿਤ ਕਰਨੀ ਕੋਈ ਨਾ ਕਰੇ।
ਜਿਨ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਣ ਹਾਰਾ ਰਾਮ ਰਾਜੇ।
ਕੀ ਨਿੰਦਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ ਨਾਮ।
ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਜਖ ਮਾਰਾ, ਦੁਸ਼ਟ ਜਖ ਮਾਰਾ।
ਜਨ ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤ ਆਪ ਤੇ ਜੋ ਪਾਈਐ,
ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ।
ਏਕ ਨਹੀਂ ਚਾਕਰੀ ਜਿਤ ਪੋ ਖਸਮ ਨ ਜਾਏ।
ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ ਪੌੜੀ।
ਨਾਨਕ ਅੰਤ ਨ ਜਾਪਣੀ, ਬਾਬਾ ਨਾਨਕ ਅੰਤ ਨ ਜਾਪਣੀ। ਹਰ ਤਾ ਕੇ ਪਾਰਾਵਾਰ, ਹਰ ਤਾ ਕੇ ਪਾਰਾਵਾਰ। ਆਪ ਕਰਾਏ ਬਾਬਾ ਆਪ ਕਰਾਏ, ਫਿਰ ਆਪ ਕਰਾਏ ਮਾਰ, ਫਿਰ ਆਪ ਕਰਾਏ। ਇੱਕ ਨਾ ਗਲੀ ਜਜਰੀਆਂ ਬਾਬਾ, ਨਾ ਗਲੀ ਇੱਕ ਤੁਰੀ ਚੜੈ ਵਿਸਿਆਰ, ਇੱਕ ਤੁਰੀ ਚੜੈ ਵਿਸਿਆਰ। ਆਪ ਕਰਾਏ ਬਾਬਾ ਆਪ ਕਰਾਏ, ਹਉ ਕੈਸਿਓ ਕਰੀ ਪੁਕਾਰ, ਹਉ ਕੈਸਿਓ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ, ਨਾਨਕ ਕਰਨਾ, ਫਿਰ ਤਿਸ ਹੀ ਕਰਨੀ ਸਾਰ, ਫਿਰ ਤਿਸ ਹੀ ਕਰਨੀ ਸਾਰ। ਨਾਨਕ ਆਖਰੀ ਵਾਰ।
ਪੌੜੀ। ਨਾਨਕ ਅੰਤ ਨ ਜਾਪਨੀ ਹਰ ਤਾ ਕੈ ਪਾਰਾਵਾਰ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕ ਨਾ ਗਲੀ ਜੰਜੀਰੀਆਂ ਇਕ ਤੁਰੀ ਚੜੇ ਵਿਸਿਆਰ। ਆਪ ਕਰਾਏ ਕਰੇ ਆਪ ਹਉ ਕੈਸੋ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ, ਫਿਰ ਤਿਸ ਹੀ ਕਰਨੀ ਸਾਰ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।
ਉਹ ਭਗਤਾਂ ਦੀ ਲੱਜਿਆ ਵਾਸਤੇ ਹਰ ਜੀ ਨੂੰ ਆਉਣਾ ਪੈਂਦਾ। ਭਗਤਾਂ ਦੀ ਲੱਜਿਆ ਵਾਸਤੇ ਹਰ ਜੀ ਅਵਤਾਰ ਧਾਰਦੇ।
ਭਗਤਾਂ ਦੀ ਲੱਜਿਆ ਵਾਸਤੇ ਹਰ ਜੀ ਅਵਤਾਰ ਧਾਰ ਦੇ। ਭਗਤਾਂ ਦੀ ਲੱਜਿਆ ਵਾਸਤੇ ਹਰ ਜੀ ਅਵਤਾਰ ਧਾਰ ਦੇ।
ਭਗਤਾਂ ਦੀ ਲੱਜਿਆ ਵਾਸਤੇ ਹਰ ਜੀ ਨੂੰ ਆਉਣਾ ਪੈਂਦਾ। ਭਗਤਾਂ ਦੀ ਲੱਜਿਆ ਵਾਸਤੇ ਹਰ ਜੀ ਅਵਤਾਰ ਧਾਰਦੇ।
ਭਗਤਾਂ ਦੀ ਲੱਜਿਆ ਵਾਸਤੇ ਹਰ ਜੀ ਨੂੰ ਆਉਣਾ ਪੈਂਦਾ। ਭਗਤਾਂ ਦੀ ਲੱਜਿਆ ਵਾਸਤੇ ਹਰ ਜੀ ਅਵਤਾਰ ਧਾਰ ਦੇ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ।
ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਪ੍ਰਹਿਲਾਦ ਤਰਾਇਆ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼।
ਮਾਰਿਆ ਪ੍ਰਹਿਲਾਦ
ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦਿਓ ਮੁਖ ਲਾਇਆ।
ਤੇ ਨਾਮ ਦੇ ਮੁਖ ਲਾਇਆ, ਮੁਖ ਲਾਇਆ। ਹਰ ਸੇਵਿਆ ਅੰਤ ਲੈ ਛਡਾਇਆ, ਲੈ ਛਡਾਇਆ।
ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਿਆਂ ਆਪੇ ਪੂਰਨ ਦੇ।
ਇਕ ਨੇ ਦੁੱਧ ਸਮਾਈਐ, ਇਕ ਚੁੱਲ੍ਹੇ ਰਣ
ਆ ਇਕ ਨਿਹਾਲੀ ਪੈ ਸਭਨ ਇਕ ਉੱਪਰ ਰਹਿਣ ਖੜੇ।
ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ।
ਆਪੇ ਸਾਜੇ ਕਰੇ ਆਪ ਜਾਈ ਪੇ ਰਖੈ ਆਪ।
ਤਿਸ ਵਿੱਚ ਜੰਤ ਉਪਾਏ ਕੈ ਦੇਖੈ ਥਾਪੀ ਉਥਾਪ।
ਕਿਸ ਨੂੰ ਕਹੀਐ ਨਾਨਕਾ ਸਭ ਕਿਛ ਆਪੇ ਆਪ। ਪੌੜੀ। ਵੱਡੇ
ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ।
ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਮਾਏ।
ਕਾਰ ਕਮਾਵਣੀ ਤੁਰ ਛੋਡੀ ਤਿਨੈ ਪਾਏ।
ਨਾਨਕ ਏਕੀ ਵਾਰੀ ਹੋਰ ਦੂਜੀ ਨਾਹੀ ਜਾਏ।
ਪੌੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਭਾਏ। ਸਾਈ ਕਾਰ ਕਮਾਵਣੀ ਤੁਰ ਛੋਡੀ ਤਿਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੋ ਤਿਸੈ ਰਜਾਏ, ਸੋ ਕਰੇ ਜੋ ਤਿਸੈ ਰਜਾਏ। ਸ਼ੁੱਧ ਸਤਨਾਮ ਸ੍ਰੀ ਵਾਹਿਗੁਰੂ।
ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਏਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਰਾਤ ਦੋਇ ਦਾਈ ਦਾਇਆ ਖੇਲੈ ਸਗਲੇ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ।
ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਸੰਤ ਜਨ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹਤ ਸੋਈ ਫਲ ਪਾਇਓ, ਕਰ ਕਿਰਪਾ ਹਰਿ ਨਾਮ।
ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਤੇਰਾ ਨਾਮ ਸਤ ਹੈ, ਤੇਰਾ ਨਾਮ ਸਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਚਲੋ ਫਿਰ ਚੱਲੀਏ।